ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਹੈਵੀ ਜਿਹੜੀ ਦੋਸਤੋ ਮੱਝ ਦਿਖਾਉਣੀ ਆ। ਬਿਲਕੁਲ ਦੋਸਤੋ, ਇੱਕ ਟੈਂਕ ਦਾ ਜਿਹੜਾ ਭੁਲੇਖਾ ਪਾਵੇਗੀ ਤੁਹਾਨੂੰ, ਤੇ ਬਾਈ ਹੋਰਾਂ ਸੇਵਾ ਇੰਨੀ ਕੁ ਜ਼ਿਆਦਾ ਕਰ ਦਿੱਤੀ ਆ ਵੀ ਪੂਰੀ ਜ਼ਿਆਦਾ ਰੀਝ ਲਾ ਦਿੱਤੀ ਹੈ ਦੋਸਤੋ। ਸੇਵਾ ਜਿਹੜੀ ਆ ਬਾਈ ਹੋਰਾਂ ਦੀ ਤੁਹਾਨੂੰ ਬਿਲਕੁਲ ਝਲਕਾਂ ਜਿਹੜੀ ਮਾਰਦੀ ਉਹ ਦਿਸੇਗੀ ਜਦੋਂ ਆਪਾਂ ਤੁਹਾਨੂੰ ਖੋਲ ਕੇ ਵਿਖਾਈ, ਤੇ ਇੱਕ ਨਾ ਖੜੀ ਖਲੋਤੀ ਤੁਸੀਂ ਵੇਖੋਗੇ ਦੋਸਤੋ, ਕਿਸੇ ਟੈਂਕ ਤੋਂ ਜਿਹੜੀ ਨਾ ਘੱਟ ਨਹੀਂ ਲੱਗਦੀ, ਕਿਉਂਕਿ ਕੱਦ ਕਾਠੀ ਐਕਸਟਰਾ ਆਰਡੀਨਰੀ, ਹਾਈਟ ਲੈਂਥ ਦੀ ਬਹੁਤ ਖੂਬਸੂਰਤ ਜਿਹੜੀ ਆ ਨੀਲੀ ਦੀ ਜਿਹੜੀ ਦੋਸਤੋ ਬਾਰਡਰ ਬਰੀਡ ਦੀ ਜਿਹੜੀ ਤੁਹਾਨੂੰ ਆਪਾਂ ਅੱਜ ਮੱਝ ਦਿਖਾ ਰਹੇ ਹਾਂ।
ਫੁੱਲ ਰਿਕਾਰਡ ਬਾਈ ਹੋਰਾਂ ਦੇ ਕੋਲ, ਮਤਲਬ ਕਿ ਪਿਛਲੇ ਸੂਏ ਸੈਕੰਡ ਲੈਕਟੇਸ਼ਨ ਦੇ ਵਿੱਚ ਕਿੰਨਾ ਮਿਲਕ ਇਸ ਨੇ ਚੁਆਇਆ ਹੈਗਾ, ਉਹ ਆਪਾਂ ਸਰਦਾਰ ਗੁਰਮੀਤ ਸਿੰਘ ਹੋਣਾ ਨਾਲ ਗੱਲਬਾਤ ਕਰਾਂਗੇ। ਓਨਰ ਨੇ ਵੀਰ ਗੁਰਮੀਤ ਸਿੰਘ ਹੋਣੀ। ਤੇ ਜਿੱਥੇ ਤੁਸੀਂ ਵਿਜ਼ਿਟ ਕਰਨੀ ਦੋਸਤੋ, ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਪਿੰਡ ਕੁਰੇਸ਼ੀਆਂ, ਤਹਿਸੀਲ ਭੋਗਪੁਰ, ਜ਼ਿਲ੍ਹਾ ਜਲੰਧਰ ਲੱਗਦਾ ਹੈਗਾ। ਜਲੰਧਰ ਤੋਂ ਦੋਸਤੋ ਤਕਰੀਬਨ ਜੇਕਰ ਨਾਰਮਲੀ ਆਪਾਂ ਦੇਖੀਏ ਤਾਂ ਤੀਹ ਬੱਤੀ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਇਸ ਪਿੰਡ ਦੀ। ਤੇ ਮੇਨ ਹਾਈਵੇ ਜਿਹੜਾ ਦੋਸਤੋ ਜੰਮੂ ਕਸ਼ਮੀਰ ਪਠਾਨਕੋਟ ਦੋਸਤੋ ਰੋਡ ਦੇ ਉੱਪਰ ਜਿਹੜਾ ਦੋਸਤੋ ਪਿੰਡ ਕੁਰੇਸ਼ੀਆਂ ਹੈਗਾ। ਤੇ ਵਧੇਰੇ ਜਾਣਕਾਰੀ ਆਪਾਂ ਵੀਰ ਗੁਰਮੀਤ ਸਿੰਘ ਹੋਣਾ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲਵਾਂਗੇ ਫੁੱਲ ਇਨਫੋਰਮੇਸ਼ਨ ਇਸ ਮੱਝ ਦੀ। ਬਾਕੀ ਮੱਝ ਦੋਸਤੋ ਮੈਂ ਜਿੱਦਾਂ ਪਹਿਲਾਂ ਬਿਆਨ ਕਰ ਦਿੱਤਾ ਵੀ ਕਿਸੇ ਟੈਂਕ ਦਾ ਤੁਹਾਨੂੰ ਭੁਲੇਖਾ ਪਾਉਂਦੀ ਨਜ਼ਰ ਆਵੇਗੀ, ਕਿਉਂਕਿ ਸੇਵਾ ਬਾਈ ਹੋਰਾਂ ਬਹੁਤ ਜ਼ਿਆਦੀ ਕੀਤੀ ਹੈਗੀ ਤੇ ਬਿਲਕੁਲ ਵੀਡੀਓ ਦੇ ਵਿੱਚ ਨਜ਼ਰ ਆ ਰਹੀ ਹੋਵੇਗੀ। ਸੋ ਵਧੇਰੇ ਜਾਣਕਾਰੀ ਲਈ ਆਪਾਂ ਚੱਲਦੇ ਹਾਂ ਵੀਰ ਗੁਰਮੀਤ ਸਿੰਘ ਹੋਣਾ ਕੋਲ। ਸਭ ਤੋਂ ਪਹਿਲਾਂ ਵੀਰ ਗੁਰਮੀਤ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ, ਪੂਰੀ ਮਿਹਨਤ ਲਾ ਦਿੱਤੀ ਇਸ ਮੱਝ ਦੇ ਉੱਪਰ।
ਹਾਂਜੀ ਬਾਈ ਜੀ, ਇੱਦਾਂ ਹੀ ਸੇਵਾ ਕਰਨੀ ਪੈਂਦੀ ਜੀ।
ਠੀਕ ਆ। ਤੇ ਬਾਈ ਜੇ ਆਪਾਂ ਜੇਕਰ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਬਾਈ ਜੀ ਤੀਜੇ ਸੂਏ ਸੂਣਾ ਜੀ ਇਹਨੇ।
ਤੀਜਾ ਸੂਆ।
ਹਾਂਜੀ।
ਠੀਕ ਆ ਵੀਰ ਜੀ, ਤੇ ਕਿੰਨੇ ਕੁ ਦਿਨ ਹਜੇ ਪਏ ਸੂਣ ਦੇ ਵਿੱਚ?
ਇਹ ਬਾਈ ਜੀ ਚੌਵੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ।
ਚੌਵੀ ਤਰੀਕ ਨੂੰ, ਚੌਵੀ ਸਤੰਬਰ ਨੂੰ, ਹਨਾ ਜੀ?
ਹਾਂਜੀ, ਚੌਵੀ ਸਤੰਬਰ।
ਅੱਜ ਦੋਸਤੋ ਦਸ ਸਤੰਬਰ ਨੂੰ ਆਪਾਂ ਜਿਹੜੀ ਇਹ ਵੀਡੀਓ ਬਣਾ ਰਹੇ ਹਾਂ, ਸ਼ਾਮ ਦੇ ਤਿੰਨ ਤੋਂ ਚਾਰ ਵਜੇ ਦਾ ਜਿਹੜਾ ਸਮਾਂ ਹੈਗਾ ਈਵਨਿੰਗ ਟਾਈਮ ਦਾ, ਤੇ ਚੌਵੀ ਸਤੰਬਰ ਨੂੰ ਜਿਹੜੇ ਦਿਨ ਪੂਰੇ ਆ, ਉੱਪਰ ਕੋਈ ਪੰਜ ਚਾਰ ਦਿਨ ਉੱਪਰ ਲੈ ਕੇ ਜਾ ਵੀ ਸਕਦੀ ਆ।
ਹਾਂਜੀ, ਦੋ ਚਾਰ ਦਿਨ ਉੱਪਰ ਵੀ ਲਿਜਾ ਸਕਦੀ ਹੈ ਜੀ।
ਠੀਕ ਆ ਜੀ। ਤੇ ਬਾਈ ਗੁਰਮੀਤ ਜੀ, ਇੱਕ ਗੱਲ ਦੱਸੀਏ ਆਪਣੇ ਵੀਰਾਂ ਨਾਲ ਕਰੀਏ ਸਾਂਝੀ ਵੀ ਇਹ ਪਿਛਲੇ ਸੂਬੇ ਦੇ ਵਿੱਚ ਜੇਕਰ ਆਪਾਂ ਦੂਜੇ ਸੂਬੇ 'ਚ ਵੇਖੀਏ ਤੇ ਕੀ ਰਿਕਾਰਡ ਰਿਹਾ ਹੈਗਾ ਇਸ ਦਾ?
ਬਾਈ ਜੀ ਇਹਦਾ ਪੰਦਰਾਂ ਕਿਲੋ ਦੁੱਧ ਰਿਹਾ ਜੀ ਪਿਛਲੇ।
ਪੰਦਰਾਂ ਕਿਲੋ ਜੀ।
ਹਾਂਜੀ ਹਾਂਜੀ, ਦੂਜੇ ਸੂਏ ਦਾ।
ਤੇ ਚਵਾਈ ਵੀਰ ਜੀ, ਜਿੱਦਾਂ ਇੱਕ ਬਹੁਤ ਖੂਬਸੂਰਤ ਮੱਝ ਆ ਵੀਰ ਜੀ ਨੀਲੀ ਦੀ, ਤੇ ਇਹ ਆਪਾਂ ਕਿਤੋਂ ਲੈ ਕੇ ਆਏ ਸੀ ਜਾਂ ਆਪਣੇ ਘਰ ਦੀ ਹੋਈ ਸੀ?
ਹਾਂਜੀ। ਨਹੀਂ ਬਾਈ ਜੀ, ਇਹ ਲੈ ਕੇ ਆਏ ਸੀ।
ਆਪਾਂ ਲੈ ਕੇ ਆਏ ਸੀ।
ਹਾਂਜੀ ਹਾਂਜੀ,
ਇਹ ਆਈ ਵੀ ਮੈਨੂੰ ਲੱਗਦਾ ਵੀ ਆਪਣੇ ਬਾਰਡਰ ਵਾਲੇ ਪਾਸਿਓਂ ਆ, ਖਾਲੜੇ ਵਾਲੇ ਏਰੀਏ ਚੋਂ ਆਈ ਆ।
ਬਾਰਡਰ ਵਾਲੇ ਏਰੀਏ ਦੀ ਜੀ, ਖਾਲੜੇ ਸਾਈਡ ਤੋਂ। ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ ਬਹੁਤੇ ਵੀਰ ਸ਼ਾਇਦ ਜਾਣ ਪਛਾਣ ਦੇ ਵੀ ਹੋਣਗੇ, ਕਿਉਂਕਿ ਜਿਹੜਾ ਪਸ਼ੂ ਹੈ ਦੋਸਤੋ ਜਦੋਂ ਕਿਤੋਂ ਨਿਕਲਦਾ ਤੇ ਬਹੁਤੇ ਵੀਰਾਂ ਦੇ ਜਿਹੜੇ ਜਾਣ ਪਛਾਣ ਦੇ ਵਿੱਚ ਪਸ਼ੂ ਆ ਜਾਂਦਾ। ਤੇ ਵੱਡੀ ਮੱਝ ਆ ਦੋਸਤੋ, ਬਹੁਤ ਐਕਸਟਰਾ ਆਰਡੀਨਰੀ ਆ ਦੋਸਤੋ। ਮੱਝਾਂ ਤੁਸੀਂ ਵੇਖੀਆਂ ਹੋਣਗੀਆਂ, ਪਰ ਮੱਝਾਂ ਦੋਸਤੋ ਜਦੋਂ ਤੁਸੀਂ ਸੌ ਮੱਝਾਂ ਵੇਖ ਲਓ ਤੇ ਉਹਦੇ ਵਿੱਚੋਂ ਕਿਤੇ ਇੱਕ ਦੋ ਮੱਝਾਂ ਐਡੀਆਂ ਤੁਹਾਨੂੰ ਖੜੀਆਂ ਨਜ਼ਰ ਆਉਣਗੀਆਂ। ਤੇ ਪਿੱਠ ਪੁੜੇ ਦੀ ਲੰਬਾਈ ਚੌੜਾਈ ਵੇਖੋਗੇ ਤੇ ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਚੌੜਾ ਪਿੱਠ ਪੁੜਾ ਵੇਖੋ, ਆਹ ਲਓ ਜੀ, ਇੰਨਾ ਕੁ ਜ਼ਿਆਦਾ ਦੋਸਤੋ ਪਿੱਠ ਪੁੜਾ ਚੌੜਾ ਵੀ ਤੁਸੀਂ ਮੰਨ ਸਕਦੇ ਹੋ ਵੀ ਕਹਿ ਸਕਦੇ ਵੀ ਜਿਵੇਂ ਆਪਣੇ ਬਜ਼ੁਰਗ ਕਹਿ ਦਿੰਦੇ ਹੁੰਦੇ ਸੀ ਜਾਂ ਆਪਣੇ ਇੱਕ ਕਹਾ ਕਹਾਵਤ ਬਣੀ ਹੈ ਵੀ ਮੰਜਾ ਡਹਿੰਦਾ ਮੱਝ ਦੇ ਉੱਪਰ। ਤੇ ਸੋ ਬਾਈ ਉਹਨਾਂ ਨੇ ਜਦ ਬਹੁਤ ਜ਼ਿਆਦਾ ਮਿਹਨਤ ਕੀਤੀ, ਸੋਹਣੀ ਮਿਹਨਤ ਜਿਹੜੀ ਆ ਦੋਸਤੋ ਉਹ ਬੋਲਦੀ ਪਈ ਆ। ਤੇ ਉਮੀਦ ਕਰਦੇ ਆ ਵੀ ਤਕਰੀਬਨ ਘੱਟੋ ਘੱਟ ਵੀ ਬਾਈ ਕਿੰਨਾ ਕੁ ਦੁੱਧ ਪਾਉਣ ਦੀ ਸੰਭਾਵਨਾ ਹੈ ਕੀ ਆਪਾਂ ਮੰਨ ਸਕਦੇ ਵੀ ਇੰਨਾ ਪਾ ਦੇਗੀ?
ਬਾਈ ਜੀ ਸੋਲਾਂ ਪਲੱਸ ਤਾਂ ਕਰਨਾ ਚਾਹੀਦਾ ਜੀ, ਸੋਲਾਂ ਪਲੱਸ ਤਾਂ ਕਰੂਗੀ।
ਸੋਲਾਂ ਪਲੱਸ ਜੀ।
ਹਾਂਜੀ
ਠੀਕ ਆ। ਤੇ ਚਵਾਈ ਵੀਰ ਜੀ ਬਿਲਕੁਲ ਮਿੱਠੀ ਆ ਜੀ।
ਹਾਂਜੀ, ਬਿਲਕੁਲ ਸਹੀ ਹੈ ਜੀ ਤੇਰਾ ਬਾਈ।
ਮੈਂ ਜਿਵੇਂ ਵੀ ਆਪਣਾ ਕਈ ਵਾਰ ਹੁੰਦਾ ਵੀ ਭੈਣਾਂ ਅੱਗੇ ਚਵਾਈ ਕਰ ਲੈਂਦੀਆਂ ਨੇ, ਉਹਨਾਂ ਨੂੰ ਵੀ ਮਤਲਬ ਕੋਈ ਦਿੱਕਤ ਨਹੀਂ ਆਉਂਦੀ?
ਹਾਂਜੀ। ਨਹੀਂ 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 ਬਾਈ ਜੀ, ਮੇਰੀ ਵਾਈਫ ਹੀ ਚਵਾਈ ਕਰਦੀ ਹੈ, ਉਹੀ ਚੋਂਦੇ ਆ।
ਅੱਛਾ, ਬਿਲਕੁਲ ਚਵਾਈ ਪੋਲੀ ਕੀਤੀ ਆ ਦੂਜੇ ਸੂਬੇ ਦੇ ਵਿੱਚ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਤੇ ਆਪਾਂ ਜਿਹੜਾ ਏ ਆਈ ਬਾਈ ਉਹਨਾਂ ਨੇ ਕਰਵਾਈ ਸੀ ਉਹ ਵੀ ਪੁੱਛ ਲੈਂਦੇ ਆ। ਵੀਰ ਗੁਰਮੀਤ ਜੀ, ਏ ਆਈ ਕਰਵਾਈ ਸੀ ਆਪਾਂ, ਕਿਹੜੇ ਬੁੱਲ ਦੀ ਕਰਵਾਈ ਹੋਈ ਹੈ ਜੀ?
ਅਸੀਂ ਬਾਈ ਜੀ niliravi ਦਾ ਟੀਕਾ ਕਹਿ ਕੇ ਭਰਵਾਇਆ ਸੀ ਡਾਕਟਰ ਤੋਂ।
ਡਾਕਟਰ ਤੋਂ।
ਹਾਂਜੀ।
ਠੀਕ ਹੈ ਜੀ, ਮਤਲਬ ਕਿ ਕੋਈ ਸਰਕਾਰੀ ਟੀਕਾ ਜਾਂ ਆਪਾਂ ਕਹਿ ਸਕਦੇ ਹਾਂ ਜਾਂ ਕੋਈ ਪ੍ਰਾਈਵੇਟ ਬੁੱਲ ਦਾ ਭਰਵਾਇਆ ਸੀ?
ਨਹੀਂ ਨਹੀਂ, ਪ੍ਰਾਈਵੇਟ ਬੋਲਦਾ ਵਧੀਆ ਮਤਲਬ ਸੀ ਉਹਦਾ ਭਰਵਾਇਆ ਸੀਗਾ।
ਠੀਕ ਆ,
ਹਾਂਜੀ, ਡਾਕਟਰ ਸਾਹਿਬ ਨੂੰ ਸਪੈਸ਼ਲ ਕਿਹਾ ਸੀ ਇਹਦੇ ਬਾਰੇ ਵੀ ਵਧੀਆ ਟੀਕਾ ਭਰਨਾ ਮੈਂ।
ਠੀਕ ਆ। ਸੋ ਦੋਸਤੋ, ਜਿਹੜੇ ਕਰੈਕਟਰ ਹੈਗੇ ਨੇ ਉਹ ਤੁਸੀਂ ਜ਼ਰੂਰ ਚੈੱਕ ਕਰੋ, ਕਿਉਂਕਿ ਜਿਹੜੇ ਪਿਛਲੀਆਂ ਲੱਤਾਂ ਵੇਖੋਗੇ ਦੋਸਤੋ ਤੇ ਚਾਰ ਚਾਰ ਪੰਜ ਪੰਜ ਇੰਚ ਜਿਹੜੇ ਆ ਉਹ ਤੁਹਾਨੂੰ ਵਾਈਟ ਨਿਸ਼ਾਨ ਮਿਲਣਗੇ। ਤੇ ਮੈਂ ਜਿੱਦਾਂ ਦੋਸਤੋ ਪਹਿਲਾਂ ਜ਼ਿਕਰ ਕਰ ਦਿੱਤਾ, ਤਕਰੀਬਨ ਨੀਲੀ ਦੀ ਜਿਹੜੀ ਦੋਸਤੋ ਬਿਲਕੁਲ ਬਾਰਡਰ ਬਰੀਡ ਆ ਦੋਸਤੋ, ਤੇ ਬਾਰਡਰ ਬਰੀਡ ਦੇ ਵਿੱਚ ਦੋਸਤੋ ਜਿਹੜਾ ਰਵਾ ਹੈਗਾ ਉਹਦਾ ਪਿਛੋਕੜ ਜਿਹੜਾ ਦੋਸਤੋ ਉਹਦੇ ਵਿੱਚੋਂ ਜਿਹੜੀ ਇਹ ਮੱਝ ਹੈਗੀ ਆ ਹਜੇ ਬਣਾਈ ਆਉਂਦੀ ਆ। ਤਕਰੀਬਨ ਅੱਜ ਜੇਕਰ ਆਪਾਂ ਕਾਊਂਟ ਕਰੀਏ ਤੇ ਚੌਦਾਂ ਦਿਨ ਹਜੇ ਦੋਸਤੋ ਪਏ ਨੇ, ਚੌਦਾਂ ਦਿਨ ਅੱਜ ਤੋਂ ਬਿਲਕੁਲ ਹਜੇ ਪਏ ਆ। ਤੇ ਚੌਦਾਂ ਦਿਨਾਂ ਦੇ ਵਿੱਚ ਦੋਸਤੋ ਜਿਹੜੇ ਇਸ ਨੇ ਬਣਾ ਕੇ ਆਪਦਾ ਆਰਡਰ ਲੇਵਾ ਬਹੁਤ ਵਧੀਆ ਚੰਗਾ ਤਿਆਰ ਕਰਨਾ ਹੈਗਾ। ਤੇ ਆਹ ਵੇਖੋ ਜੀ, ਆਹ ਲਓ ਜੀ, ਆਹ ਲਓ ਇੱਕ ਵਾਰੀ ਨਾ ਤੁਸੀਂ ਬਿਲਕੁਲ ਇੰਨੀ ਦੂਰੀ ਤੋਂ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਤੇ ਬਾਕੀ ਤੁਹਾਨੂੰ ਕੋਲੋਂ ਵੀ ਦਿਖਾ ਦਿੰਦਾ, ਕਿਉਂਕਿ ਜੱਜਮੈਂਟ ਆ ਦੋਸਤੋ ਕਈ ਵਾਰ ਹੁੰਦਾ ਵੀ ਪਸ਼ੂ ਛੋਟਾ ਜਿਹਾ ਹੁੰਦਾ ਤੇ ਵੀਡੀਓ ਵਿੱਚ ਵੀਰ ਕਹਿ ਦਿੰਦੇ ਵੀ ਵੱਡਾ।
ਇਹ ਦੂਰੋਂ ਦੀ।
ਇੱਥੇ ਜੋ ਤੁਹਾਨੂੰ ਦੂਰੋਂ ਵੇਖ ਲਿਓ, ਨੇੜਿਓਂ ਵੇਖ ਲਿਓ, ਜ਼ੂਮ ਕਰਕੇ ਵੇਖ ਲਿਓ, ਜਿਹੜੀ ਇਹ ਮੱਝ ਆ ਦੋਸਤੋ ਬੜੀ ਵੱਡੀ, ਉਹ ਉੱਚੀ ਲੰਮੀ ਤੁਹਾਨੂੰ ਮੱਝ ਮਿਲਣੀ ਆ। ਭਾਵੇਂ ਤੁਸੀਂ ਘਰ ਵੀ ਵਿਜ਼ਿਟ ਕਰੋਗੇ ਨਾ ਤੁਹਾਨੂੰ ਵੱਡੀ ਮੱਝ ਨਜ਼ਰ ਆਵੇਗੀ। ਆਹ ਵੇਖੋ, ਆਹ ਲਓ ਜੀ, ਬਿਲਕੁਲ ਸਿੰਗਾਂ ਦੀ ਬਣਤਰ ਵੇਖੋਗੇ, ਮੂੰਹ ਮੱਥਾ ਵੇਖੋਗੇ, ਬਰੀਕ ਚਮੜੀ ਆ, ਵੇਣ ਜਿਹੜੀ ਹੈਗੀ ਆ ਦੋਸਤੋ ਬਾਡੀ ਤੇ ਨਾਰਮਲੀ ਤੁਹਾਨੂੰ ਦਿਸ ਪੈਣੀ ਹੈ। ਆਹ ਵੇਖੋ, ਨਾਰਮਲੀ ਵੇਖੋਗੇ ਤੁਹਾਨੂੰ ਬਾਡੀ ਤੇ ਵੇਣ ਨਜ਼ਰ ਆ ਜਾਣੀ ਹੈ। ਤੇ ਜੇਕਰ ਜਿਹੜੀ ਦੁੱਧ ਵਾਲੀ ਦੋਸਤੋ ਨਾੜ ਆਪਾਂ ਕਹਿ ਲਈਏ ਵੀ ਬਿਲਕੁਲ ਹਜੇ ਤੁਹਾਨੂੰ ਜਿਹੜੀ ਬਿਲਕੁਲ ਸਾਹਮਣੇ ਨਜ਼ਰ ਆ ਰਹੀ ਹੋਵੇਗੀ। ਆਹ ਵੇਖੋ, ਇਸ ਵਾਰ ਦੋਸਤੋ ਕਮਾਲ ਕਰੇਗੀ ਮਿਲਕ ਦੇ ਵਿੱਚੋਂ, ਜਿੱਡਾ ਦੋਸਤੋ ਢਾਂਚਾ ਹੈਗਾ ਬਾਡੀ ਬਣਤਰ। ਆਹ ਲਓ, ਆਹ ਲਓ ਜੀ, ਮੈਂ ਦੋਸਤੋ ਜ਼ਿਕਰ ਤੁਹਾਨੂੰ ਕਰ ਦਿੱਤਾ। ਤਕਰੀਬਨ ਬਾਡੀ ਤੇ ਬਿਲਕੁਲ ਸਰੀਰਕ ਬਾਡੀ ਦੇ ਉੱਪਰ ਤੁਸੀਂ ਵੇਖੋਗੇ ਵੇਣ, ਤੇ ਵੇਣ ਬਿਲਕੁਲ ਆਹ ਵੇਖੋ ਉੱਭਰੀਆਂ ਹੋਈਆਂ ਕਿਵੇਂ ਨਜ਼ਰ ਆ ਰਹੀਆਂ ਨੇ। ਵੇਖੋ, ਆਹ ਲਓ ਜੀ, ਆਹ ਲਓ, ਆਹ ਆਰਡਰ ਦੀ ਕੁਆਲਿਟੀ ਵੇਖੋ, ਬਿਲਕੁਲ ਪੱਧਰ ਲੇਵਾ ਹੈਗਾ ਅੱਜ ਦੇ ਸਮੇਂ। ਆਹ ਲਓ, ਆਹ ਲਓ ਜੀ, ਆਪਾਂ ਤੁਹਾਨੂੰ ਤੋੜ ਕੇ ਖੁੱਲੀ ਜਿਹੜੀ ਆ ਵਿਖਾਵਾਂਗੇ ਤਸੱਲੀ ਦੇ ਨਾਲ। ਆਹ ਲਓ। ਅੱਛਾ, ਆਵਾ ਜੇਕਰ ਆਪਾਂ ਡਿਮਾਂਡ ਦੀ ਗੱਲ, ਹਰ ਇੱਕ ਨੂੰ ਹੁੰਦਾ ਵੀ ਕੀ ਇਹਦਾ ਮੁੱਲ ਹੁੰਦਾ, ਕੀ ਹੋਵੇਗਾ, ਉਹ ਜ਼ਰੂਰ ਦੱਸੀਏ ਆਪਣੇ ਵੀਰਾਂ ਨੂੰ ਵੀ ਕੀ ਇਹਦੇ 'ਚ ਮੁੱਲ ਹੈਗਾ, ਕੀ ਛੋਟ ਆ, ਉਹ ਕਿਵੇਂ ਕਰਨਾ, ਤੁਸੀਂ ਜ਼ਰੂਰ ਦੱਸੋ।
ਹਾਂਜੀ
ਓਕੇ ਵੀਰ ਗੁਰਮੀਤ ਜੀ, ਆਪਾਂ ਕੀ ਮੁੱਲ ਕਰਦੇ ਹੈਗੇ ਆ ਜੀ?
ਬਾਈ ਜੀ, ਇਹਦਾ ਮੁੱਲ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ ਜੀ?
ਹਾਂਜੀ।
ਠੀਕ ਹੈ ਜੀ। ਸੋ ਬਿਲਕੁਲ ਜਿੰਨਾ ਵੀ ਹੋ ਸਕਦਾ ਹੋਇਆ, ਕਿਉਂਕਿ ਮੱਝ ਤੁਹਾਡੀ ਬਹੁਤ ਵਧੀਆ ਵੀਰ ਜੀ, ਵੱਡੀ ਮੱਝ ਆ ਤੇ ਹਰ ਇੱਕ ਕਿਸਾਨ ਵੀਰ ਨੂੰ ਸਮਝ ਵਿੱਚ ਆ ਜਾਣਾ ਤੇ ਮੁੱਲ ਵੀ ਵਧੀਆ ਚੰਗਾ ਹੀ ਭਰਿਆ ਫੇਰ ਹੀ ਸੂਤ ਆਉਣਾ ਕੰਮ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਗੁਰਮੀਤ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਬੋਲ ਕੇ ਦੱਸ ਦਈਏ ਜੀ।
ਉਣਾਸੀ ਸੱਤ ਸੌ ਤੀਹ ਜੀ, ਪਚਵੰਜਾ ਨੌ ਪੰਤਾਲੀ।
ਠੀਕ ਹੈ ਜੀ। ਤੇ ਹਾਂਜੀ ਹਾਂਜੀ ਠੀਕ ਹੈ ਜੀ।
ਅਠਾਨਵੇਂ ਅਠਾਨਵੇਂ ਇੱਕ ਸੌ ਪੰਤਾਲੀ ਅੜਤਾਲੀ ਪੰਜ ਸੌ ਚੁਰਾਨਵੇਂ।
ਤੇ ਇਹਨੂੰ ਵੀਰ ਜੀ ਖੋਲ ਕੇ ਆਪਾਂ ਵਿਖਾਈਏ ਆਪਣੇ ਵੀਰਾਂ ਨੂੰ ਤਸੱਲੀ ਦੇ ਨਾਲ।
ਹਾਂ, ਠੀਕ ਹੈ।